ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਡੇ ਚੈਨਲ ਨੂੰ ਬੜਾ ਪਿਆਰ ਦੇ ਰਹੇ ਹੋ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਜੋ ਆਪਾਂ ਸ਼ਬਦ ਗਾਇਨ ਕਰਨ ਜਾ ਰਹੇ ਹਾਂ, ਉਪਰੰਤ ਸਿੱਖਾਂਗੇ। ਅਤਿ ਸਤਿਕਾਰਤ ਜਥਾ ਕੌਮ ਦਾ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਜੀ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਗਾਇਨ ਕੀਤਾ ਇਹ ਸ਼ਬਦ ਮੇਰੇ ਵੀਰ ਵੱਲੋਂ ਹੁਕਮ ਆਇਆ ਸੀ, Heere laal amol gursikh janiye। ਬੜੀ ਹੀ ਪਿਆਰੀ ਬੰਦਿਸ਼ ਭਾਈ ਸਾਹਿਬ ਨੇ, ਬਾ ਕਮਾਲ ਬੰਦਿਸ਼, ਬੜੀ ਕਿਰਪਾ ਹੈ ਭਾਈ ਸਾਹਿਬ ਜੀ ਦੇ ਜਥੇ ਤੇ। ਸੋ ਬੜਾ ਪਿਆਰਾ ਸ਼ਬਦ ਚਲੰਤ ਕਹਿਰਵੇ ਦੇ ਵਿੱਚ, ਜਿਨ੍ਹਾਂ ਵੀਰਾਂ ਦਾ ਗਲਾ ਜ਼ਿਆਦਾ ਕੰਮ ਉੱਪਰਲੇ ਸੁਰਾਂ ਤੇ ਨਹੀਂ ਕਰਦਾ, ਉਹਨਾਂ ਲਈ ਖਾਸ ਤੌਰ ਤੇ ਔਰ ਬੀਬੀਆਂ ਔਰ ਬੱਚਿਆਂ ਲਈ ਬੜੇ ਸੌਖੇ ਤਰੀਕੇ ਨਾਲ ਆਪ ਜੀ ਮਤਲਬ ਕਿ ਨੀਵੇਂ ਨੀਵੇਂ ਸੁਰਾਂ ਤੇ ਇਹ ਗਾਇਨ ਕਰ ਸਕਦੇ ਹੋ। ਸ਼ਬਦ ਜ਼ਿਆਦਾ ਉੱਚਾ ਨਹੀਂ ਜਾਵੇਗਾ। ਦੂਸਰਾ ਕਾਲਾ ਹੀ ਮੈਂ ਵੀਰਾਂ ਵਾਸਤੇ ਰੱਖਿਆ ਤਾਂ ਕਿ ਆਸਾਨੀ ਨਾਲ ਗਾਇਨ ਕੀਤਾ ਜਾ ਸਕੇ। ਭੈਣਾਂ ਵਾਲਾ ਉਹੀ ਪੰਜਵਾਂ ਮੰਦਰ ਸਪਤਕ ਦਾ ਕਾਲਾ ਪਹਿਲਾਂ ਆਓ ਗਾਇਨ ਕਰਦੇ ਹਾਂ, ਉਪਰੰਤ ਹੌਲੀ ਹੌਲੀ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਸਟੈਪ ਬਾਏ ਸਟੈਪ ਵੀਡੀਓ ਦੇ ਅੰਤ ਤੱਕ ਬਣੇ ਰਹੋਗੇ ਤੇ ਕੱਲੀ ਕੱਲੀ ਗੱਲ ਦਾ ਬੜੀ ਆਸਾਨੀ ਨਾਲ ਆਪ ਜੀ ਨੂੰ ਪਤਾ ਲੱਗ ਜਾਵੇਗਾ ਜੀ। ਆਓ ਜੀ ਪਹਿਲਾਂ ਗਾਇਨ ਕਰਦੇ ਹਾਂ। Heere laal amol, Heere laal amol, Heere laal amol, Heere laal amol, ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ। Heere laal amol, Heere laal amol, Heere laal amol, ਗੁਰ ਸਿੱਖ ਜਾਣੀਐ। Heere laal amol, ਗੁਰ ਸਿੱਖ ਜਾਣੀਐ। Heere laal amol, Heere laal amol। ਇੱਕ ਕਵਾਓ ਅਤੋਲ, ਇੱਕ ਕਵਾਓ ਅਤੋਲ, ਕੁਦਰਤ ਜਾਣੀਐ, ਕੁਦਰਤ ਜਾਣੀਐ।
ਕੁਦਰਤ ਜਾਣੀਐ, ਕੁਦਰਤ ਜਾਣੀਐ, ਓੰਕਾਰ ਅਬੋਲ। ਓੰਕਾਰ ਅਬੋਲ, ਚੋਜ ਬਿਡਾਣੀਐ, ਚੋਜ ਬਿਡਾਣੀਐ, ਚੋਜ ਬਿਡਾਣੀਐ, ਚੋਜ ਬਿਡਾਣੀਐ, ਲਖ ਦਰਿਆਓ ਅਲੋਲ। ਪਾਣੀ ਆਣੀਐ, ਪਾਣੀ ਆਣੀਐ, ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ ਅਮੋਲ ਗੁਰ ਸਿੱਖ ਜਾਣੀਐ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ। ਗੁਰਮਤਿ ਅਚਲ ਅਡੋਲ, ਪਤ ਪਰਵਾਣੀਐ, ਪਤ ਪਰਵਾਣੀਐ। ਗੁਰਮੁਖ ਪੰਥ ਨਿਰੋਲ, ਸੱਚ ਸੁਹਾਣੀਐ, ਸੱਚ ਸੁਹਾਣੀਐ, ਸੱਚ ਸੁਹਾਣੀਐ। ਸਾਇਰ ਲਖ ਢੰਡੋਲ, ਸ਼ਬਦ ਨਿਸਾਣੀਐ, ਸ਼ਬਦ ਨਿਸਾਣੀਐ, ਸ਼ਬਦ ਨਿਸਾਣੀਐ, ਸ਼ਬਦ ਨਿਸਾਣੀਐ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ।
ਚਰਨ ਕਮਲ ਰਜ ਘੋਲ, ਅੰਮ੍ਰਿਤ ਬਾਣੀਐ, ਅੰਮ੍ਰਿਤ ਬਾਣੀਐ। ਗੁਰਮਤਿ ਪੀਤਾ ਰਜ, ਗੁਰਮੁਖ ਪੀਤਾ ਰੱਜ, ਅਕਥ ਕਹਾਣੀਐ, ਅਕਥ ਕਹਾਣੀਐ, ਅਕਥ ਕਹਾਣੀਐ, ਅਕਥ ਕਹਾਣੀਐ। ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ, ਹੀਰੇ ਲਾਲ ਅਮੋਲ ਗੁਰਸਿੱਖ ਜਾਣੀਐ। ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ ਗੁਰਸਿੱਖ ਜਾਣੀਐ। ਹੀਰੇ ਲਾਲ ਅਮੋਲ ਗੁਰਸਿੱਖ ਜਾਣੀਐ। ਹੀਰੇ ਲਾਲ ਅਮੋਲ, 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 ਹੀਰੇ ਲਾਲ ਅਮੋਲ। ਆਓ ਜੀ, ਹੁਣ ਦੂਸਰੇ ਕਾਲੇ ਤੋਂ ਪਹਿਲਾਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਆਹ ਕੋਡ ਆਪ ਜੀ ਦਬਾ ਸਕਦੇ ਹੋ ਪਹਿਲਾਂ, ਆਹ ਤਿੰਨ ਸੁਰਾਂ ਦਾ। ਹੀਰੇ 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 ਇੱਥੋਂ ਤੱਕ ਪੂਰਾ ਕਰਨਾ ਹੈ। ਹੀਰੇ ਲਾਲ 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 ਅਮੋਲ ਅਮੋਲ, ਹੀਰੇ ਲਾਲ ਅਮੋਲ। ਦੁਬਾਰਾ ਦੇਖ ਲਓ। ਹੀਰੇ ਇੱਥੋਂ ਤੱਕ ਪੂਰਾ। ਹੀਰੇ ਲਾਲ ਅਮੋਲ ਹੀਰੇ ਲਾਲ ਅਮੋਲ। ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ, ਗੁਰ ਸਿੱਖ ਜਾਣੀਐ। ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ। ਇਹ ਅਸਥਾਈ ਜੋ ਵਾਰ-ਵਾਰ ਰਿਪੀਟ ਹੁੰਦੀ ਵਿੱਚ ਅੰਤਰੇ ਤੋਂ ਬਾਅਦ ਭਾਈ ਸਾਹਿਬ ਇਸ ਨੂੰ ਬੜੇ ਹੋਰ ਤਰੀਕੇ ਨਾਲ ਹਰਕਤ ਵਿੱਚ ਲਾ ਕੇ ਦੱਸਦੇ ਹਨ, ਉਹ ਵੀ ਆਪ ਜੀ ਨੂੰ ਸਮਝਾਉਣੇ ਆ ਕਿ ਕਿਵੇਂ ਬੋਲਣਾ ਹੈ। ਹੁਣ ਅੰਤਰਾ ਜਿਹੜਾ ਲਗਭਗ ਤਿੰਨ ਤੁਕਾਂ ਭਾਈ ਸਾਹਿਬ ਇਕੱਠੀਆਂ ਪੜ੍ਹਦੇ ਹਨ। ਇੱਕ ਕਵਾਓ, ਇੱਕ ਅੰਤਰਾ ਪੜ੍ਹਨ ਤੋਂ ਪਹਿਲਾਂ ਗੁਰੂ ਜੋ ਹੀਰੇ ਲਾਲ ਅਮੋਲ ਗੁਰਸਿੱਖ ਜਾਣੀਏ, ਉਸ ਨੂੰ ਵੀ ਇੱਕ ਹੋਰ ਤਰੀਕੇ ਨਾਲ ਕਹਿੰਦੇ, ਉਹ ਵੀ ਸਿੱਖ ਲਓ। ਜਦੋਂ ਪੜ੍ਹਦੇ ਨਾ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ ਗੁਰ ਸਿੱਖ ਜਾਣੀਐ, ਹੀਰੇ ਲਾਲ ਅਮੋਲ ਗੁਰ ਸਿੱਖ, ਗੁਰ ਸਿੱਖ, ਗੁਰ ਸਿੱਖ ਜਾਣੀਐ। ਹੀਰੇ, ਦੁਬਾਰਾ ਆਉਂਦਾ ਰਿਪੀਟ, ਇਹ ਉੱਪਰ ਜਾਣ ਦਾ ਜਦੋਂ ਜਾਣਾ ਆਪਾਂ। ਹੀਰੇ ਲਾਲ ਅਮੋਲ ਗੁਰ ਸਿੱਖ ਜਾਣੀਐ, ਹੀਰੇ, ਦੁਬਾਰਾ ਸਤਾਈ ਉੱਦਾਂ ਹੀ। ਹੁਣ ਅੰਤਰੇ ਤੇ ਇੱਕ ਕਵਾਓ, ਇੱਕ ਕਵਾਓ, ਲਗਾਤਾਰ ਇੱਥੇ ਆਉਣਾ। ਇੱਕ ਕਵਾਓ ਅਤੋ ਅਤੋ ਲ, ਇੱਕ ਕਵਾਓ ਅਤੋ ਲ, ਕੁਦਰਤ ਜਾਣੀਐ, ਕੁਦਰਤ ਜਾਣੀਐ, ਕੁਦਰਤ ਜਾਣੀਐ, ਕੁਦਰਤ ਜਾਣੀਐ। ਸਾਰੇ ਅੰਤਰੇ ਇਦਾਂ ਹੀ ਆ, ਸਾਰੀਆਂ ਲਾਈਨਾਂ। ਓੰਕਾਰ ਅਬੋਲ ਚੋਜ ਵਿਡਾਣੀਏ ਚੋਜ ਵਿਡਾਣੀਏ ਲੱਖ ਦਰਿਆਓ ਅਲੋਲ ਪਾਣੀ ਆਣੀਏ ਪਾਣੀ ਆਣੀਏ। ਇਸ ਤੋਂ ਉਪਰੰਤ ਭਾਈ ਸਾਹਿਬ ਕਿਵੇਂ ਕਹਿੰਦੇ ਨੇ ਹੀਰੇ ਲਾਲ ਨੂੰ? ਹੀਰੇ, ਇਸ ਤੋਂ ਉਪਰੰਤ ਦੇਖੋ ਜੀ, ਹੀਰੇ ਲਾਲ ਲਾਲ ਹੀਰੇ ਲਾਲ ਹੀਰੇ ਹੀਰੇ, ਇਹ ਉੱਦਾਂ ਹੀ ਗਾਣਾ, ਲਾਲ ਹੀਰੇ ਲਾਲ ਲਾਲ। ਇਹ ਹਰਕਤ ਵਿੱਚ ਕਹਿੰਦੇ ਨੇ ਹੀਰੇ ਲਾਲ ਹੀਰੇ ਲਾਲ ਲਾਲ। ਇਹ ਹਰਕਤ ਆਪ ਜੀ ਨੇ ਨੋਟ ਕਰਨੀ ਕਿਉਂਕਿ ਇਹ ਸ਼ਬਦ ਦਾ ਮੇਨ ਅੰਗ ਹੈ, ਇਹ ਤੋਂ ਸ਼ਬਦ ਦੀ ਸੁੰਦਰਤਾ ਬੜੀ ਬਣਦੀ। ਹੀਰੇ ਜਦੋਂ ਤੇਜ਼ ਕਹੋਗੇ ਨਾ, ਹੀਰੇ ਲਾਲ ਲਾਲ ਹੀਰੇ ਲਾਲ, ਹੁਣ ਤੇਜ਼ ਹੋ ਗਿਆ ਨਾ, ਲਾਲ। ਸੋ ਆਓ ਹੁਣ ਭੈਣਾਂ ਵਾਲੇ ਸਕੇਲ ਤੋਂ ਸਿੱਖਣ ਦੀ ਕੋਸ਼ਿਸ਼ ਕਰਦੇ ਹਾਂ। ਹੀਰੇ ਲਾਲ। ਆਓ ਜੀ ਹੁਣ ਭੈਣਾਂ ਵਾਲੇ ਸਕੇਲ ਤੋਂ ਆਪਾਂ ਸਿੱਖਦੇ ਹਾਂ। ਹੀਰੇ ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਗੁਰ ਸਿੱਖ ਜਾਣੀਏ, ਗੁਰ ਸਿੱਖ ਜਾਣੀਏ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ, ਗੁਰ ਸਿੱਖ ਜਾਣੀਏ, ਗੁਰ ਸਿੱਖ ਜਾਣੀਏ। ਹੁਣ ਜਿਹੜੀ ਅੱਗੇ ਤੁਕ ਕਹਿਣੀ ਹੀਰੇ ਲਾਲ ਅਮੋਲ ਨੂੰ ਕਿੱਦਾਂ ਕਹਿਣਾ ਉਹ ਦੇਖ ਲਓ। ਹੀਰੇ ਹੀਰੇ ਲਾਲ ਅਮੋਲ ਗੁਰ ਸਿੱਖ ਜਾਣੀਐ, ਹੀਰੇ ਲਾਲ ਅਮੋਲ ਗੁਰ ਸਿੱਖ ਜਾਣੀਐ, ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ। ਹੁਣ ਅੰਤਰਾ ਦੇਖੋ ਜੀ। ਇੱਕ ਕਵਾਓ ਇੱਕ ਕਵਾਓ ਅਤੋਲ। ਦੁਬਾਰਾ ਦੇਖੋ ਜੀ। ਇੱਕ ਕਵਾਓ ਉਹ ਅਤੋਲ, ਕੁਦਰਤ ਜਾਣੀਐ, ਕੁਦਰਤ ਜਾਣੀਐ। ਹੁਣ ਸੇਮ ਹੀ ਓੰਕਾਰ ਓੰਕਾਰ ਅਬੋਲ, ਚੋਜ ਵਿਡਾਣੀਐ, ਚੋਜ ਵਿਡਾਣੀਐ, ਚੋਜ ਵਿਡਾਣੀਐ, ਚੋਜ ਵਿਡਾਣੀਐ। ਹੁਣ ਹਰਕਤ ਦੇਖੋ ਕਿੱਥੇ ਲਾਉਂਦੇ ਭਾਈ ਸਾਹਿਬ ਜਦੋਂ ਥੱਲੇ ਨੂੰ। ਹੀਰੇ ਲਾਲ ਹੀਰੇ ਲਾਲ ਹੀਰੇ ਲਾਲ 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 ਹੀਰੇ ਲਾਲ। ਸਮਝ ਲੱਗ ਗਈ ਜੀ। ਇਸ ਤੋਂ ਬਾਅਦ ਫਿਰ ਉਵੇਂ ਅਸਥਾਈ ਹੀਰੇ ਲਾਲ ਅਮੋਲ, ਹੀਰੇ ਲਾਲ ਅਮੋਲ। ਇਹ ਹਰਕਤ ਵਾਲਾ ਪਾਰਟ ਮੇਨ ਪਾਰਟ ਹੈ ਸ਼ਬਦ ਦਾ, ਸੋ ਭੈਣਾਂ ਨੇ ਇਹ ਨੋਟ ਕਰ ਲੈਣਾ। ਹੀਰੇ ਲਾਲ ਹੀਰੇ ਲਾਲ, ਇਹ ਜੋ ਭਾਈ ਸਾਹਿਬ ਨੇ ਬੜੀ ਹੀ ਪਿਆਰੀ ਬੰਦਿਸ਼ ਬਣਾਈ ਹੈ। ਸੋ ਆਪ ਜੀ ਗੁਰਮੁਖ ਰੂਹਾਂ ਦੇ ਜੋ ਜੋ ਵੀ ਕੋਈ ਸਮਾਗਮ ਹੁੰਦਾ ਹੈ ਉਹਨਾਂ ਤੇ ਇਹ ਸ਼ਬਦ ਪੜ੍ਹ ਸਕਦੇ ਹੋ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਆਪ ਜੀ ਜਿਵੇਂ ਜਿਵੇਂ ਹੁਕਮ ਲਾ ਰਹੇ ਹੋ, ਕੋਸ਼ਿਸ਼ ਕੀਤੀ ਜਾ ਰਹੀ ਹੈ ਉਸੇ ਪੈਟਰਨ ਵਿੱਚ ਹੀ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਮਿਲਦਾ ਹੈ, ਕੁਝ ਕੁ ਸਮਾਗਮ ਇਹਨਾਂ ਦਿਨਾਂ ਵਿੱਚ ਜ਼ਿਆਦਾ ਹੋਣ ਕਰਕੇ, ਸਮਾਂ ਘੱਟ ਮਿਲਣ ਕਰਕੇ ਬੰਦਿਸ਼ਾਂ ਕੁਛ ਕੁ ਉਸੇ ਹਿਸਾਬ ਨਾਲ ਤਿਆਰ ਹੁੰਦੀਆਂ ਹਨ। ਸੋ ਆਪਾਂ ਅੱਗੇ ਵੀ ਹੋਰ ਰਾਗਾਂ ਦੀਆਂ ਵਿਦ ਨੋਟੇਸ਼ਨਸ ਆਪ ਜੀ ਨੂੰ ਬੰਦਿਸ਼ਾਂ ਪਾਵਾਂਗੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।